ਇਹ ਸਾਰਾ ਇਧਰ ਗੋਲੀ ਇੱਥੋਂ ਸੀ ਮੇਰੇ ਮਦਰ ਨੇ ਚੱਕਿਆ ਸੀ ਇੱਥੋਂ ਗੋਲੀ ਲੱਗੀ ਸੀ ਇੱਥੋਂ ਲੱਗ ਕੇ ਤਾਂ ਦੀ ਨਿਕਲ ਗਈ ਸੀ ਉਸ ਤੋਂ ਬਾਅਦ ਇੱਕ ਪੁੱਲ ਸਾਹ ਲੈ ਗਿਆ ਹਿਠਾ ਕੇ ਉਹਨੇ ਇਧਰੋਂ ਆਪਰੇਸ਼ਨ ਕਰਕੇ ਆ ਜਿਹੜਾ ਹੀ ਫਿਰ ਉਹਨਾਂ ਨੇ ਮੇਰੇ ਖਾਤੇ ਚ ਮਾਸ ਲਗਾਇਆ ਸੀਗਾ ਜਿੱਥੇ ਲੋਕ ਲਗਾ ਕੇ ਇਹ ਥਾਂ ਵੀ ਪੋਲਾ ਸੀ ਫਿਰ ਥਾਂ ਵਿੱਚ ਵੀ ਹੱਡੀਆਂ ਨਹੀਂ ਗਈ ਸੱਜ ਅਗਰ ਆ ਬਾਤ ਇਹ ਬਾਤ ਹੈ ਉਹ ਤੇਲ ਪਾ ਕੇ ਉਹਨਾਂ ਨੇ ਸਾੜੇ ਸੀਗੇ ਹੱਥ ਸਾਰੇ ਪਰਿਵਾਰ ਦੇ ਤੇ ਉਦੋਂ ਦੇ ਆਵੇ ਦੋ ਨਿਸ਼ਾਨ ਇੱਥੇ ਮੇਰੇ ਵੀ ਹੈਗੇ ਵੀ ਮੈਂ 1.5 ਸਾਲ ਦਾ ਸੀ ਉਸ ਟਾਈਮ ਤੇ ਸਾਡੇ ਇੱਕ ਪਰਿਵਾਰ ਦੇ ਸੱਤ ਜੀ ਮਾਰੇ ਗਏ ਸੀ ਤੇ ਇੱਕ ਮੇਰੀ ਮਦਰ ਹੈ ਇੱਕ ਦਾਦਾ ਦੋ ਚਾਚੇ ਸੀ ਤੇ ਇੱਕ ਪਰਦਾਦੀ ਸੀ ਇਸ ਤਰ੍ਹਾਂ ਕਰਕੇ ਸਾਡੇ ਪਰਿਵਾਰ ਤੇ ਜਿੰਨੀ ਜਾਣਕਾਰੀ ਉਹ ਨਹੀਂ ਦੱਸਣੀ ਇਹ ਸੱਤ ਜੀ ਪੂਰੇ ਹੋਏ ਸੀਗੇ ਉਸ ਟਾਈਮ ਤੇ ਤੇ ਇੱਥੇ ਕੋਈ ਬੈਂਕ ਦੇ ਵਿੱਚ ਕੋਈ ਗਨਮੈਨ ਸੀ ਉਹਨੇ ਜਾ ਕੇ ਫਰੀਦਕੋਟ ਦਾਖਲ ਕਰਾਇਆ ਸਾਨੂੰ 8 ਦਿਨਾਂ ਬਾਅਦ ਪਤਾ ਲੱਗਾ ਵੀ ਉਹ ਬੱਚਾ ਵੀ ਆਇਆ ਤੇ ਉਹਨਦੇ ਦੱਸਣ ਮਤਾਬ ਸੀ ਉਹ ਜਿਹੜਾ ਗਨਮੈਨ ਸੀ ਉਹ ਆਂਦਾ ਸੀ ਵੀ ਠੁੱਡਾ ਮਾਰ ਕੇ ਸ਼ਰਮੇ ਨੇ ਦੱਸਿਆ ਸੀ ਦੇਵਰਾਜ ਸ਼ਰਮੇ ਨੇ ਇਹ ਬੱਚੇ ਨੂੰ ਵੀ ਭਾਰ ਦੇਉ ਛੋਟੇ ਦੇ ਉਲਾਚਾਂ ਦੇ ਵਿੱਚ ਇੱਥੋਂ ਵੀ ਲਾਚਾਂ ਦੇ ਵਿੱਚ ਲੱਗ ਕੇ ਲੱਗਿਆ ਉਸ ਮੇਢ ਸਾਲ ਦੇ ਬੱਚੇ ਤੇਰੇ ਦੇ ਨਾਲ ਆ ਸੰਗਲੀ ਹੈ ਇੱਕ ਪਾਸੇ ਦੂਜੇ ਪਾਸੇ ਵੀ ਸੰਗਲੀ ਪਾਈ ਹੋਈ ਸੀ ਤੇ ਲੈਂਡ ਸਰਜਿੰਗਾਂ ਨੂੰ ਖਲਾਰ ਕੇ ਇੱਥੇ ਪਰਿਵਾਰ ਦੇ ਮੈਂਬਰ